ਸੋ ਸੋਸ਼ਲ ਮੀਡੀਆ ਦੇ ਉੱਤੇ ਇਸ ਬੰਦੇ ਦੀ ਵੀਡੀਓ ਜਾਂ ਫੋਟੋ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ। ਸੋ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਅਸਲ ਦੇ ਵਿੱਚ ਪੂਰਾ ਮਾਮਲਾ ਹੈ ਕਿ ਕਿਉਂ ਇਸ ਮੁੰਡੇ ਨੂੰ ਜਿਹੜਾ ਆ ਇੰਨਾ ਟਰੋਲ ਕੀਤਾ ਜਾ ਰਿਹਾ ਆ। ਸੋ ਵੀਡੀਓ ਤਾਂ ਮੈਂ ਪੂਰੀ ਨਹੀਂ ਚਲਾ ਸਕਦਾ, ਪਰ ਵੀਡੀਓ ਦੇ ਵਿੱਚ ਇਹ ਸੀਗਾ ਕਿ ਇਹ ਦੋ ਦੋਸਤ ਆਪਸ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ, ਤਾਂ ਇਸ ਮੁੰਡੇ ਨੇ ਆਪਣੇ ਹੀ ਦੋਸਤ ਨੂੰ ਸ਼ਰਾਬ ਪਿਲਾ ਕੇ ਤੇ ਉਸਦਾ ਰੇਪ ਕਰ ਦਿੱਤਾ। ਜੀ ਬਿਲਕੁਲ, ਹੁਣ ਮੁੰਡੇ ਵੀ ਸੇਫ ਨਹੀਂ ਆ, ਤਾਂ ਹੀ ਇਸ ਮੁੰਡੇ ਨੂੰ ਇੰਨਾ ਜ਼ਿਆਦਾ ਜਿਹੜਾ ਟਰੋਲ ਕੀਤਾ ਜਾ ਰਿਹਾ ਆ। ਸੋ ਇਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਸ ਮੁੰਡੇ ਨੇ ਆਪਣੀ ਵੀ ਜਾਨ ਦੇ ਦਿੱਤੀ ਆ। ਇਸ ਗੱਲ ਦੀ ਅਜੇ ਤੀਕਰ ਪੁਸ਼ਟੀ ਤਾਂ ਨਹੀਂ ਹੋਈ, ਪਰ ਜਿਹੜਾ ਪੂਰਾ ਮਾਮਲਾ ਇਹੀ ਸੀਗਾ ਕਿ ਆਪਣੇ ਹੀ ਦੋਸਤ ਦੇ ਨਾਲ ਇਸਨੇ ਗਲਤ ਹਰਕਤ ਕੀਤੀ, ਜਿਸ ਦਾ ਕਰਕੇ ਇਸ ਨੂੰ ਕਾਫੀ ਜ਼ਿਆਦਾ ਟਰੋਲ ਸੋਸ਼ਲ ਮੀਡੀਆ ਦੇ ਉੱਤੇ ਕੀਤਾ ਜਾ ਰਿਹਾ ਹੈ।